BJP ਦੇ ਤੇ ਲੁਧਿਆਣੇ ਦੇ ਵਾਸੀਓ, ਮੈਨੂੰ ਕੋਈ ਫਰਕ ਨਹੀਂ। ਮੈਂ ਤਾਂ ਕਿਸਾਨਾਂ ਲਈ ਸਵਾ ਸਾਲ ਫੁੱਟਪਾਥ ਤੇ ਪਿਆ ਰਿਹਾ ਸੀ, ਇਹ ਤਾਂ ਫੇਰ ਛੱਤ ਆ ਸਿਰ ਤੇ। ਗੱਦੇ ਲੱਗਦੇ ਨੇ, ਥੱਲੇ ਪਵਾਂਗੇ ਆਰਾਮ ਦੇ ਨਾਲ। ਤੇ ਇਹ ਗੱਲਾਂ ਜਿਹੜੀਆਂ ਨੇ, ਜਦੋਂ ਤੁਸੀਂ ਜਦੋਂ ਤੁਸੀਂ ਚਾਰ ਤਰੀਕ ਨੂੰ ਕਿਰਪਾ ਕਰੋਗੇ, ਤੁਹਾਡੀ ਕਿਰਪਾ ਨਾਲ ਉਦੋਂ ਸਾਰੇ ਦੁੱਖ ਦੂਰ ਹੋ ਜਾਣਗੇ। ਕੋਈ ਗੱਲ ਨਹੀਂ, ਮੇਰੀ ਦਾਦਾ ਜੀ ਦੀ ਜਿਹੜੀ ਨਿਸ਼ਾਨੀ ਮੈਨੂੰ ਜ਼ਮੀਨ ਮੇਰੇ ਕੋਲ ਕੋਟਲੀ ਪਿੰਡ ਸੀ, ਜਿਹੜੇ ਮੇਰੇ ਪਿਤਾ ਜੀ ਜਦੋਂ ਮੈਂ ਦਸ ਸਾਲ ਦਾ ਸੀ, ਮੇਰੇ ਪਿਤਾ ਜੀ ਜਦੋਂ ਚਲੇ ਗਏ ਸੀ, ਉਹੀ ਮੇਰੇ ਕੋਲ ਇੱਕ ਜ਼ਮੀਨ ਸੀ ਜਿਹੜੀ ਮੈਨੂੰ, ਉਹ ਵੀ ਅੱਜ ਮੇਰੇ ਹੱਥੋਂ ਇਹ ਭਗਵੰਤ ਮਾਨ ਐਂਡ ਕੰਪਨੀ ਸਰਕਾਰ ਨੇ, ਇਹ ਕੇਜਰੀਵਾਲ ਨੇ, ਉਹ ਵੀ ਮੇਰੇ ਤੋਂ ਖੋਹੀ ਹੈ। ਇਸ ਕਰਕੇ ਇਹ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਇਹਨਾਂ ਦੀ ਹਾਰ ਪਤਾ ਲੱਗਦਾ ਨਿਸ਼ਚਿਤ ਹੈ, ਉਸ ਡਰ ਤੋਂ ਵੀ ਕਿਸ ਤਰੀਕੇ ਨਾਲ ਅਸੀਂ ਇਹਨਾਂ ਦੇ ਕਾਗਜ਼ ਆ ਵੀ ਮੈਂ ਵੀ ਸਾਰਿਆਂ ਦੇ ਪੋਤੜੇ ਆ ਜਿਹੜੇ ਉਹ ਤਿਆਰ ਕਰ ਹੀ ਰਿਹਾ ਹਾਂ, ਤਿਆਰ ਰਹਿਣ ਆਪਣੇ ਆਪਣੇ, ਤੇ ਸਭ ਦੱਸਾਂਗੇ ਪਤਾ ਕਿਵੇਂ ਇਹ ਸ਼ਰਾਬੀ ਟੋਲਾ, ਇਹ ਜਿਹੜਾ ਕਰਪਸ਼ਨ ਦਾ ਅੱਡਾ, ਜਿਹੜਾ ਕਾਂਗਰਸ ਪਾਰਟੀ ਦੇ ਇਹ ਪ੍ਰਧਾਨ ਜਿਹੜੇ ਕਿ ਬਾਹਰੋਂ ਆ ਕੇ ਉਰੇ ਇਹੋ ਜਿਹੀਆਂ ਸਕੀਮਾਂ ਬਣਾ ਰਹੇ ਨੇ। ਪਰ ਬਹੁਤ ਵੱਡਾ ਲੁਧਿਆਣੇ ਦਾ ਪਰਿਵਾਰ ਆ, ਚਾਰ ਤਰੀਕ ਤੋਂ ਬਾਅਦ ਗੱਲਾਂ ਕਰਾਂਗੇ। ਪਰ ਅੱਜ ਇਹਨਾਂ ਨੇ ਜਿਹੜੀ ਜ਼ਮੀਨ ਵੀ ਸਾਡੀ ਖੋਹ ਲਈ, ਅੱਜ ਜਿਹੜੀ ਛੱਤ ਵੀ ਸੀ ਉਹ ਵੀ ਖੋਹ ਲਈ। ਪਰ ਮੈਂ ਅਖੀਰ 'ਚ ਫੇਰ ਕਹਿਣਾ ਚਾਹੁੰਦਾ, ਸਰਦਾਰ ਬੇਅੰਤ ਸਿੰਘ ਜੀ ਉਹ ਜਾਨ ਤਲੀ ਤੇ ਧਰਦੇ ਫਿਰਦੇ ਸੀ, ਜਾਨ ਦੇ ਟੁਕੜੇ ਟੁਕੜੇ ਇਸ ਪੰਜਾਬ ਲਈ ਦਿੱਤੇ। ਮੈਨੂੰ ਵੀ ਤੁਹਾਡੇ ਕੋਈ ਡਰਾਵਾ, ਮੈਨੂੰ ਕੋਈ ਕੁਛ ਨਹੀਂ ਕਰ ਸਕਦਾ, ਪਰ ਲੋਕਾਂ ਨੂੰ ਮੈਂ ਜ਼ਰੂਰ ਦੱਸੂ, ਕੱਲੀ ਕੱਲੀ ਗੱਲ ਆਪਣੇ ਲੁਧਿਆਣੇ ਵਾਲਿਆਂ ਨਾਲ, ਪੰਜਾਬ ਵਾਲਿਆਂ ਨੂੰ ਜ਼ਰੂਰ ਦੱਸੂਗਾ ਵੀ ਕਿਸ ਛੋਟੀਆਂ ਹਰਕਤਾਂ ਤੇ ਤੁਸੀਂ ਟਿਕੇ ਹੋ, ਕੀ ਤੁਹਾਡੀ ਔਕਾਤ ਹੈ, ਇਹ ਮੈਂ ਜ਼ਰੂਰ ਦੱਸੂਗਾ। ਕੋਈ ਗੱਲ ਨਹੀਂ, ਤੁਹਾਡਾ ਆਸ਼ੀਰਵਾਦ। ਕੱਲ ਨੂੰ ਸਵੇਰੇ ਫੇਰ ਆਪਾਂ ਆਪਣੀ ਕੰਪੇਨ ਸ਼ੁਰੂ ਕਰਾਂਗੇ। ਅੱਜ ਤੱਕ ਕਿਉਂਕਿ ਇਹ ਬਹੁਤ ਘਬਰਾਏ ਹੋਣਗੇ, ਸੋਚ ਰਹੇ ਹੋਣੇ ਆ ਵੀ ਹੋਰ ਹੱਥਕੰਡੇ ਕੀ ਵਰਤੀਏ, ਹੋਰ ਕਿਹੜੇ ਚੀਜ਼ਾਂ ਵਰਤੀਏ ਜਿਵੇਂ ਰੋਕਿਆ ਜਾਏਗਾ। ਇਸ ਕਰਕੇ ਨਹੀਂ ਰੋਕ ਸਕਦੇ ਤੁਸੀਂ। ਉਹ ਪਰਮਾਤਮਾ ਦੀ, ਉਹ ਵਾਹਿਗੁਰੂ ਦੀ ਨਿਗਾਹ ਸਿੱਧੀ ਚਾਹੀਦੀ ਆ। ਇਹ ਤੁਸੀਂ ਇਨਸਾਨ ਕੀ ਚੀਜ਼ ਹੋ, ਨਹੀਂ ਰੋਕ ਸਕੋਗੇ ਮਾਨ ਸਾਹਿਬ, ਨਹੀਂ ਰੋਕ ਸਕੋਗੇ ਕਾਂਗਰਸੀਓ। ਮੈਂ ਪਰ ਲੀਡਰਾਂ ਨੂੰ ਕਹਿਣਾ, ਲੋਕ ਅੱਜ ਅੱਜ ਇਸ ਗੱਲ ਤੋਂ ਹਰ ਟੈਲੀਫੋਨ ਆ ਰਿਹਾ, ਹਰ ਬੰਦਾ ਆਪਣਾ ਸਹਿਯੋਗ ਦੇ ਰਿਹਾ। ਅੱਜ BJP, ਕਾਂਗਰਸ, ਆਮ ਆਦਮੀ, ਜਿਹੜੇ ਵੀ ਉਹਨਾਂ ਦੇ ਥੱਲੇ ਵਰਕਰ ਨੇ, ਅੱਜ ਉਹ ਨਿੰਦ ਰਹੇ ਆ ਤੁਹਾਨੂੰ, ਉਹ ਘਟੀਆ ਕੰਮ ਤੁਸੀਂ ਕੀਤਾ ਹੈ ਜਿਹੜਾ ਕਿ ਬਰਦਾਸ਼ਤ ਨਹੀਂ ਹੋਊਗਾ। ਅਗਲੀ ਗੱਲਾਂ ਮੈਂ ਰਾਤ ਕੱਟਣ ਤੋਂ ਬਾਅਦ ਸਵੇਰੇ ਤੁਹਾਡੇ ਨਾਲ ਰੂਬਰੂ ਹੋਊਂਗਾ, ਸਾਰੇ ਮੀਡੀਆ ਨਾਲ ਗੱਲ ਕਰੂੰਗਾ। ਧੰਨਵਾਦ, ਜੈ ਹਿੰਦ।
ਦਰਵਾਜ਼ਾ ਬੰਦ ਕਰ।